ਦੀ ਆਇਆ ਜਾਈ ਵੀ ਖਰਾਬ ਹੋ ਰਹੀ ਹੈਗੀ। ਇਹ ਦੇਖੋ ਜੀ ਲੁਧਿਆਣੇ ਦੇ ਵਿੱਚ ਸੀਸ ਭਗਤੀ ਨਗਰੀ ई ਬਲੌਕ ਦੇ ਵਿੱਚ ਅਸੀਂ ਖੜੇ ਆ। ਇਹ ਕਿਦਾਂ ਸਰਕਾਰੀ ਟਾਇਲਾਂ ਦਾ ਪੱਟ ਕੇ ਕਿਦਾਂ ਗਮਲੇ ਲਗਾ ਕੇ ਇਹ ਮੁੰਡਾ ਲਗਾ ਰਿਹਾ ਹੈਗਾ। ਇੱਥੇ ਇਹਨਾਂ ਨੇ ਗਮਲਾ ਪੱਟਤਾ। ਇਹ ਆਪਣੇ ਪ੍ਰਾਈਵੇਟ ਜੰਗਲੇ ਲਗਾ ਰਿਹਾ ਜੀ ਇਹ ਸੀਸ ਭਗਤੀ ਨਗਰ ਦਾ ई ਬਲੌਕ ਹੈਗਾ। ਉਹ ਬਲਾ ਕੇ ਉਹ ਦੇਖੋ ਸਾਹਮਣੇ ਉਹ ਖੜੀਆਂ ਹੈਗੀਆਂ। ਆ ਕੇ ਆਰ ਕੇ ਸ਼ਰਮਾ 330 ਮਕਾਨ ਨੰਬਰ ਵਾਲਾ। ਇਹ ਆਪਣੇ ਪ੍ਰਾਈਵੇਟ ਇਹ ਲਗਾ ਰਿਹਾ ਕੇ ਕਬਜ਼ੇ ਕਰ ਰਿਹਾ। ਉਹ ਦੇਖੋ ਆਪਣੇ ਆਪ ਨੂੰ ਜਿਹੜਾ ਸਰਕਾਰੀ ਉਹ ਕਹਿੰਦੇ ਆ ਇਹ ਮੁੰਡੇ ਦੀ ਸ਼ਕਲ ਦੇਖ ਲਓ ਇਹਨੇ ਇੱਥੇ ਤੋਇਆ ਪਟਾ ਸਰਕਾਰੀ ਇਹਨੇ ਜਿਹੜੀ ਟਾਈਲਾਂ ਨੂੰ ਨੁਕਸਾਨ ਕੀਤਾ ਔਰ ਇਹ ਦੇਖੋ ਬਾਹਰ ਕੇ ਦਾਇਨੇ ਸਰਕਾਰੀ ਦੇ ਵਿੱਚ ਆਪਣੇ ਗਮਲੇ ਵੀ ਰੱਖੇ ਹੋਏ ਆ ਸਾਰਾ ਕਰਕੇ ਇਹ ਉਹ ਖੜ ਕੇ ਇਹ ਕਰਵਾ ਰਹੇ ਆ ਜੀ ਚਰੇ ਆਮ ਕਾਨੂੰਨ ਦਾ ਇਹਨਾਂ ਨੇ ਧਜੀਆਂ ਉਡਾਈਆਂ ਤੇ ਹੁਣ ਤੁਸੀਂ ਦੇਖ ਲਓ ਜੀ ਇਹ ਕੀ ਇਹਨਾਂ ਨੇ ਕੰਪਿਸ਼ਨ ਤੋਂ ਪਰਮਿਸ਼ਨ ਲਈਤੀ ਐ ਇੰਪਰੂਵਮੈਂਟ ਕਾਸ ਤੋਂ ਪਰਮਿਸ਼ਨ ਲਈਤੀ ਐ ਜਾਂ ਨਹੀਂ ਲਈਤੀ ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ ਬੰਦੇ ਬਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਿਹਾ ਆ ਆਪ ਇਹ ਰੇਲਵੇ ਤੇ ਤੇ ਇਹ ਵੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਆ ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹ ਇਹ ਦੇਖੋ ਆਪਣਾ ਬਾਹਰ ਕੱਢ ਕੇ ਇਹ ਗਮਲੇ ਰੱਖੇ ਆ ਜਿਸ ਨਾਲ ਇਹ ਟ੍ਰੈਫਿਕ ਦਾ ਵੀ ਦੇਖ ਲਓ ਤੁਸੀਂ ਕਿ ਕਿਦਾਂ ਹੁਣ ਇਹ ਗੱਡੀ ਵੀ ਲਗਾ ਕੇ ਇਹਨੇ ਬਲੌਕ ਕਰਤੀ ਆ ਇਹ ਟ੍ਰੈਫਿਕ ਦੀ ਆਇਆ ਜਾਇਆ ਵੀ ਖਰਾਬ ਹੋ ਰਹੀ ਹੈਗੀ ਏ ਏ ਮੈਂ ਪ੍ਰਸ਼ਾਸਨ ਨੂੰ ਅਵਗਤ ਕਰਾਉਣਾ ਚਾਹੁੰਦਾ ਕਿ ਇਹ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਬਾਰੀ ਦਾ ਫਾਇਦਾ ਚੱਕ ਕੇ ਇਹ ਕੰਮ ਕਰਾਇਆ ਜਾ ਰਿਹਾ ਹੈ ਉਹਨੇ ਦੇਖ ਲਓ ਗੱਡੀ ਕਿੱਥੋਂ ਨਿਕਲੂਗੀ ਇਹ ਸਾਰੀ ਗੱਡੀਆਂ ਇਧਰਲੇ ਪਾਸੇ ਖੜੀਆਂ ਆਪਣੀ ਗੱਡੀ ਵਿੱਚ ਫਸਾਤੀ ਹੈ ਤੇ ਆਪਣਾ ਇਹ ਕੰਮ ਕਰਦਾ ਇਹ ਦੇਖੋ ਜੀ ਲੁਧਿਆਣੇ ਦੇ ਵਿੱਚ ਸੀਸ ਭਗਤ ਸਿੰਘ ਨਗਰੀ ਬਲਾਕ ਦੇ ਵਿੱਚ ਅਸੀਂ ਖੜੇ ਆ। ਇਹ ਕਿਦਾਂ ਸਰਕਾਰੀ ਟਾਇਲਾਂ ਦਾ ਪੱਟ ਕੇ ਕਿਦਾਂ ਗਮਲੇ ਲਗਾ ਕੇ ਇਹ ਮੁੰਡਾ ਲਗਾ ਰਿਹਾ ਹੈਗਾ। ਇੱਥੇ ਇਹਨਾਂ ਨੇ ਗਮਲਾ ਪੱਟਤਾ। ਇਹ ਆਪਣੇ ਪ੍ਰਾਈਵੇਟ ਜੰਗਲੇ ਲਗਾ ਰਿਹਾ ਜੀ ਇਹ ਸੀਸ ਭਗਤ ਸਿੰਘ ਨਗਰ ਦਾ ਈ ਬਲਾਕ ਹੈਗਾ। ਇਹ ਬਲਾ ਕੇ ਉਹ ਦੇਖੋ ਸਾਹਮਣੇ ਉਹ ਖੜੀਆਂ ਹੈਗੀਆਂ। ਆ ਕੇ ਆਰ ਕੇ ਸ਼ਰਮਾ 330 ਮਕਾਨ ਨੰਬਰ ਵਾਲਾ। ਇਹ ਆਪਣੇ ਪ੍ਰਾਈਵੇਟ ਇਹ ਲਗਾ ਰਿਹਾ ਕੇ ਕਬਜ਼ੇ ਕਰ ਰਿਹਾ। ਉਹ ਦੇਖੋ ਆਪਣੇ ਆਪ ਨੂੰ ਜਿਹੜਾ ਸਰਕਾਰੀ ਉਹ ਕਹਿੰਦੇ ਆ ਤੇ ਮੁੰਡੇ ਦੀ ਸ਼ਕਲ ਦੇਖ ਲਓ ਇਹਨੇ ਇੱਥੇ ਟੋਇਆ ਪਟਾਇਆ ਸਰਕਾਰੀ ਇਹਨੇ ਜਿਹੜੀ ਟਾਈਲਾਂ ਨੂੰ ਨੁਕਸਾਨ ਕੀਤਾ ਔਰ ਇਹ ਦੇਖੋ ਬਾਹਰ ਕਿਦਾਈ ਨੇ ਸਰਕਾਰੀ ਦੇ ਵਿੱਚ ਆਪਣੇ ਗਮਲੇ ਵੀ ਰੱਖੇ ਹੋਏ ਆ ਸਾਰਾ ਕਰਕੇ ਇਹ ਉਹ ਖੜ ਕੇ ਇਹ ਕਰਵਾ ਰਹੇ ਆ ਜੀ ਸਰੇ ਆਮ ਕਾਨੂੰਨ ਦਾ ਇਹਨਾਂ ਨੇ ਧਜੀਆਂ ਉਡਾਈਆਂ ਤੇ ਹੁਣ ਤੁਸੀਂ ਦੇਖ ਲਓ ਜੀ ਇਹ ਕੀ ਇਹਨਾਂ ਨੇ ਕੰਪਿਸ਼ਨ ਤੋਂ ਪਰਮਿਸ਼ਨ ਲਈਤੀ ਐ ਇੰਪਰੂਵਮੈਂਟ ਦਾ ਤੋਂ ਪਰਮਿਸ਼ਨ ਲਈਤੀ ਐ ਜਾਂ ਨਹੀਂ ਲਈਤੀ ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ ਬੰਦੇ ਬਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਿਹਾ ਆ ਆਪ ਇਹ ਰੇਲਵੇ ਤੇ ਆ ਤੇ ਵੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਹੈ ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹ ਇਹ ਦੇਖੋ ਆਪਣਾ ਬਾਹਰ ਕੱਢ ਕੇ ਇਹ ਗਮਲੇ ਰੱਖੇ ਆ ਜਿਹਦੇ ਨਾਲ ਇਹ ਟ੍ਰੈਫਿਕ ਦਾ ਵੀ ਦੇਖ ਲਓ ਤੁਸੀਂ ਕਿ ਕਿਦਾਂ ਹੁਣ ਇਹ ਗੱਡੀ ਵੀ ਤਗਾ ਕੇ ਇਹਨੇ ਬਲੌਕ ਕਰਤੀ ਆ ਇਹ ਟ੍ਰੈਫਿਕ ਦੀ ਆ ਜਾਏ ਵੀ ਖਰਾਬ ਹੋ ਰਹੀ ਹੈਗੀ ਤੇ ਇਹ ਮੈਂ ਪ੍ਰਸ਼ਾਸਨ ਨੂੰ ਅਗਵਤ ਕਰਾਉਣਾ ਚਾਹੁੰਦਾ ਹਾਂ ਕੀ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਬਾਰੀ ਦਾ ਫਾਇਦਾ ਚੱਕ ਕੇ ਇਹ ਕੰਮ ਕਰਾਇਆ ਜਾ ਰਿਹਾ ਉਹਨੇ ਦੇਖ ਲਓ ਗੱਡੀ ਕਿੱਥੋਂ ਆ ਰਹੀ ਹੈ ਜੀ ਸਰੇਆਮ ਕਾਨੂੰਨ ਦਾ ਇਹਨਾਂ ਨੇ ਧਜੀਆਂ ਵੜਾਈਆਂ ਤੇ ਹੁਣ ਤੁਸੀਂ ਦੇਖ ਲਓ ਜੀ ਇਹ ਕੀ ਇਹਨਾਂ ਨੇ ਕੰਪੇਨੀ ਤੋਂ ਪਰਮਿਸ਼ਨ ਲਈਤੀ ਹੈ ਇੰਪਰੂਵਮੈਂਟ ਦਾ ਤੋਂ ਪਰਮਿਸ਼ਨ ਲਈਤੀ ਹੈ ਜਾਂ ਨਹੀਂ ਲਈਤੀ ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ ਬੰਦੇ ਬੁਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਿਹਾ ਆਪ ਇਹ ਰੇਲਵੇ ਤੇ ਆ ਤੇ ਵੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਹੈ ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹ ਇਹ ਦੇਖੋ ਆਪਣਾ ਬਾਹਰ ਕੱਢ ਕੇ ਇਹ ਗਮਲੇ ਰੱਖੇ ਆ ਜਿਹਦੇ ਨਾਲ ਇਹ ਟ੍ਰੈਫਿਕ ਦਾ ਵੀ ਦੇਖ ਲਓ ਤੁਸੀਂ ਕਿ ਕਿਦਾਂ ਹੁਣ ਇਹ ਗੱਡੀ ਵੀ ਇੱਧਰ ਆ ਕੇ ਇਹਨੇ ਬਲੌਕ ਕਰਤੀ ਆ ਇਹ ਟ੍ਰੈਫਿਕ ਦੀ ਆਇਆ ਜਾਈ ਵੀ ਖਰਾਬ ਹੋ ਰਹੀ ਹੈਗੀ ਤੇ ਇਹ ਮੈਂ ਪ੍ਰਸ਼ਾਸਨ ਨੂੰ ਅਵਗਤ ਕਰਾਉਣਾ ਚਾਹੁੰਦਾ ਕਿ ਇਹ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਬਾਰੀ ਦਾ ਫਾਇਦਾ ਚੱਕ ਕੇ ਇਹ ਕੰਮ ਕਰਾਇਆ ਜਾ ਰਿਹਾ ਉਹਨੇ ਦੇਖ ਲਓ ਗੱਡੀ ਕਿੱਥੋਂ ਨਿਕਲੂਗੀ ਇਹ ساری ਗੱਡੀਆਂ ਇੱਧਰਲੇ ਪਾਸੇ ਖੜੀਆਂ ਆਪਣੀ ਗੱਡੀ ਵਿੱਚ ਬਿਚਾਤੀ ਆ ਤੇ ਆਪਣਾ ਇਹ ਕੰਮ ਕਰਦਾ ਇਹ ਦੇਖੋ ਜੀ ਲੁਧਿਆਣੇ ਦੇ ਵਿੱਚ ਸੀਰ ਭਗਤ ਸਿੰਘ ਨਗਰੀਈ ਬਲਾਕ ਦੇ ਵਿੱਚ ਅਸੀਂ ਖੜੇ ਆ। ਇਹ ਕਿਦਾਂ ਸਰਕਾਰੀ ਟਾਇਲਾਂ ਦਾ ਪੱਟ ਕੇ ਕਿਦਾਂ ਗਮਲੇ ਲਗਾ ਕੇ ਇਹ ਮੁੰਡਾ ਲਗਾ ਰਿਹਾ ਹੈਗਾ। ਇੱਥੇ ਇਹਨਾਂ ਨੇ ਗਮਲਾ ਪੱਟਤਾ। ਇਹ ਆਪਣੇ ਪ੍ਰਾਈਵੇਟ ਜੰਗਲੇ ਲਗਾ ਰਿਹਾ ਜੀ ਇਹ ਸੀਰ ਭਗਤ ਸਿੰਘ ਨਗਰ ਦਾ ਈ ਬਲਾਕ ਹੈਗਾ। ਇਹ ਬੁਲਾ ਕੇ ਉਹ ਦੇਖੋ ਸਾਹਮਣੇ ਉਹ ਖੜੀਆਂ ਹੈਗੀਆਂ। ਆ ਕੇ ਆਰ ਕੇ ਸ਼ਰਮਾ 330 ਮਕਾਨ ਨੰਬਰ ਵਾਲਾ। ਇਹ ਆਪਣੇ ਪ੍ਰਾਈਵੇਟ ਇਹ ਲਗਾ ਰਿਹਾ ਕੇ ਕਬਜ਼ੇ ਕਰ ਰਿਹਾ। ਉਹ ਦੇਖੋ ਆਪਣੇ ਆਪ ਨੂੰ ਜਿਹੜਾ ਸਰਕਾਰੀ ਉਹ ਕਹਿੰਦੇ ਆ ਇਹ ਮੁੰਡੇ ਦੀ ਸ਼ਕਲ ਦੇਖ ਲਓ ਇਹਨੇ ਇੱਥੇ ਟੋਇਆ ਪਟਾਇਆ ਸਰਕਾਰੀਏ ਨੇ ਜਿਹੜੀ ਟਾਈਲਾਂ ਨੂੰ ਨੁਕਸਾਨ ਕੀਤਾ ਔਰ ਇਹ ਦੇਖੋ ਬਾਹਰ ਕਿਦਾਈ ਨੇ ਸਰਕਾਰੀ ਦੇ ਵਿੱਚ ਆਪਣੇ ਗਮਲੇ ਵੀ ਰੱਖੇ ਹੋਏ ਆ ਸਾਰਾ ਕਰਕੇ ਇਹ ਉਹ ਖੜ ਕੇ ਇਹ ਕਰਵਾ ਰਹੇ ਆ ਜੀ ਸਰੇ ਆਮ ਕਾਨੂੰਨ ਦਾ ਇਹਨਾਂ ਨੇ ਧੱਜੀਆਂ ਉਡਾਈਆਂ ਤੇ ਹੁਣ ਤੁਸੀਂ ਦੇਖ ਲਓ ਜੀ ਇਹ ਕੀ ਇਹਨਾਂ ਨੇ ਕਰ ਕਿਸੇ ਨੂੰ ਪਰਮਿਸ਼ਨ ਲਈਤੀ ਐ ਇੰਪਰੂਵਮੈਂਟ ਦਾ ਕੋਈ ਪਰਮਿਸ਼ਨ ਲਈਤੀ ਐ ਜਾਂ ਨਹੀਂ ਲਈਤੀ ਇਹ ਹੋਲੇ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ ਬੰਦੇ ਬਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਿਹਾ ਆਪ ਇਹ ਰੇਲਵੇ ਤੇ